ਅੱਛਾ, ਇਹ, ਅ, ਲਿਆ ਕਦੋਂ ਸੀ ਬਾਬਾ ਜੀ?
ਇਹ ਬਾਬਾ ਜੀ ਸੱਤ ਮਹੀਨੇ ਆ ਜੀ, ਸੱਤ ਮਹੀਨੇ ਬੱਚਾ ਲਿਆ ਸੀਗਾ ਜੀ, ਬੱਚਾ ਪਾਲਿਆ।
ਅੱਛਾ, ਇਹਦੇ ਹੁਣ ਤੁਸੀਂ ਖੰਭ ਕੱਟੇ ਹੋਏ ਨੇ ਨਾ, ਅ, ਇਹ ਫਿਲਹਾਲ?
ਖੰਭ ਬਾਬਾ ਜੀ ਉਹ ਸ਼ਿਕਾਰ ਕਰਨ ਗਿਆ ਸੀਗਾ ਜੀ।
ਜੀ।
ਦੂਜੇ ਸ਼- ਬਾ- ਦੂਜੇ ਪਕਸ਼ੀਆਂ ਦੇ ਨਾਲ ਜਦੋਂ ਆਪਸ 'ਚ ਟੱਕਰ ਵਗੈਰਾ ਹੁੰਦੀ ਆ ਤੇ ਉਹ ਫੰਗ ਫੁੰਗ ਝੜ ਝੁੜ ਜਾਂਦੇ ਇਹਨਾਂ ਦੇ, ਜਿਨ੍ਹਾਂ ਨਾਲ ਪ੍ਰੇਮ ਪੈ ਜੇ। ਜਦੋਂ ਹੁਣ ਸਾਰਿਆਂ ਕੋਲੇ ਮੇ- ਜ਼ਿਆਦਾਤਰ ਮੇਰੇ ਕੋਲ ਹੀ ਹੁੰਦਾ ਜੀ ਇਹ, ਠੀਕ ਹੈ ਜੀ। ਉੱਦਾਂ ਹੁਣ ਭ- ਭਰਾ ਨੇ ਸਾਰੇ ਉੱਥੇ ਪੜਾਅ ਤੇ ਰਹਿੰਦੇ ਆ ਤੇ ਤਾਂ ਕਰਕੇ ਫਿਰ ਸਾਰਿਆਂ ਨਾਲ ਪ੍ਰੇਮ ਆ ਤੇ ਫਿਰ ਸਾਰਿਆਂ ਕੋਲ ਚਲ ਜਾਂਦਾ, ਜਿੰਨੇ ਵੀ ਬਾਣੇ ਵਾਲੇ ਸਿੰਘ ਆ ਉਹਨਾਂ ਕੋਲ ਚਲ ਜਾਂਦਾ ਮੋਸਟਲੀ।
ਅ, ਸ਼ਿਕਾਰ ਕਰਕੇ ਆਪਣਾ
ਡੇਲੀ ਆਪਣਾ ਸ਼ਿਕਾਰ ਕਈ ਵਾਰ ਇਹ ਕਰਦਾ ਵਾ, ਕਈ ਵਾਰ ਇਹਨੂੰ ਜਦੋਂ ਆਪ ਝਟਕਾ ਵਗੈਰਾ ਕਰੀਦਾ ਉਦੋਂ ਆਪ ਛਕਾ ਦਈਦਾ, ਨਹੀਂ ਤਾਂ ਮੋਸਟਲੀ ਡੇਲੀ ਸ਼ਿਕਾਰ ਇਹ ਆਪ ਹੀ ਕਰਦਾ ਵਾ। ਖਾਸੀਅਤ ਬਾਬਾ ਜੀ ਇਹ ਆ, ਇਹ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿਸੇ ਦੇ ਬੰਦੀ ਨਹੀਂ ਰਹਿਣਾ, ਕਿਉਂਕਿ ਇਹ ਬੰਦੀ ਨਹੀਂ ਰਹਿੰਦਾ ਕਿਸੇ ਦਾ।
ਹਾਂ
ਇਹਨੂੰ ਬੰਦੀ ਵੀ ਨਹੀਂ ਕਹਿ ਸਕਦੇ, ਖੁੱਲ੍ਹਾ ਹੀ ਆ।
ਜੀ।
ਇਹਨੂੰ ਹੁਣ ਵੀ ਖੋਲ ਦਈਏ ਸਾਨੂੰ ਕੋਈ ਪ੍ਰੋਬਲਮ, ਸਾਡੇ ਨਾਲ ਹੀ ਬੈਠਾ ਰਹੂਗਾ।
ਹਾਂ।
ਪਰ ਇਹ ਹੈ ਕਿ ਕਿਸੇ ਜੇ ਉੱਡ ਕੇ ਵੱਜਿਆ ਤੇ ਕਿਸੇ ਦੇ ਚੁੰਝ ਨਾ ਮਾਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਅੱਜ ਘੋੜਾ ਘੋੜਿਆਂ ਦੇ ਔਰ ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਏ ਜਾਂਦੇ ਨੇ। ਨਿਹੰਗ ਵੀਰ ਨੇ ਬਾਜ਼ ਹੈ, ਦਸਮ ਪਾਤਸ਼ਾਹ ਕੋਲ ਵੀ ਬਾਜ਼ ਸੀ ਤੇ ਨਿਹੰਗ ਵੀਰਾਂ ਦੇ ਕੋਲ ਵੀ ਹੈ। ਬਾਜ਼ ਦੀ ਕੀ ਖਾਸੀਅਤ ਆ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਵੀਰ ਜੀ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ। ਗੱਜ ਵੱਜ ਕੇ ਜੈਕਾਰਾ ਗਿਆ ਵੇ ਨਾਲ ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਾਬਾ ਜੀ, ਬਾਜ਼ ਦੀ ਮਹਾਨਤਾ ਬੜੀ ਅ, ਉੱਚੀ ਦੱਸੀ ਗਈ ਆ, ਕਿਉਂਕਿ ਸਾਨੂੰ ਤਾਂ ਨਹੀਂ ਪਤਾ, ਅਸਾਂ ਦੁਨਿਆਵੀ ਲੋਕ ਆ ਤੇ ਤੁਸੀਂ ਤਾਂ ਬਾਜ਼ ਦੇ ਬਾਰੇ ਜਾਣਦੇ ਹੋ, ਤੇ ਬਾਜ਼ ਬਾਰੇ ਜ਼ਰੂਰ ਚਾਨਣਾ ਪਾਓ।
ਕਰ ਗੱਲ ਬਾਈ।
ਕਰੋ ਬਾਬਾ ਜੀ ਵਜਨ।
ਇਹ ਸਵਾ ਲੱਖ ਸੇ ਇੱਕ ਲੜਾਉਂ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਉਂ। ਗੁਰੂ ਸਾਹਿਬ ਜੀ ਨੇ ਕਿਹਾ ਨਾ ਜੀ ਬਾਬਾ ਜੀ, ਇਸ ਬਾਜ ਨੂੰ ਇੱਕ ਅਨੋਖਾ ਬਾਜ ਵੱਖਰੀ ਚੀਜ਼ ਹੈ ਜੀ।
ਜੀ।
ਇਹ ਵੱਖਰਾ ਪੰਛੀ ਹੈ, ਇਹ ਮਹਾਰਾਜ ਨੇ ਤਾਂ ਚੁਣਿਆ, ਇਹ ਇੱਕ ਬਹੁਤ ਤਕੜੀ ਜੰਗੀ ਯੋਧ ਚੀਜ਼ ਹੈ ਜੀ ਬਾਬਾ ਜੀ।
ਅੱਛਾ ਬਾਬਾ ਜੀ, ਇਹ ਇਹਦੀ ਖਾਸੀਅਤ ਇਹ ਵੀ ਹੈ, ਕਹਿੰਦੇ ਕਹਿੰਦੇ ਇਹ ਆਪਣਾ ਨਾ ਜਿਹੜਾ ਜੀਵਨ ਸਾ- ਸਾਥੀ ਉਹ ਇੱਕ ਵਾਰ ਹੀ ਬਣਾਉਂਦਾ ਹੈ।
ਹਾਂਜੀ ਬਾਬਾ ਜੀ, ਇਹ ਯਾਦ ਪੰਛੀ ਸਾਡੇ ਕੋਲੇ।
ਜੀ।
ਹਾਂਜੀ, ਜਿਹੜੇ ਫਿਰ ਜਿਹੜੀ ਫੌਜ ਆਪਣੀ ਨੀਲੇ ਬਾਣੇ ਵਾਲੀ, ਇਹ ਫੌਜ ਤੇ ਪ੍ਰਗਟ ਹੁੰਦਾ ਵਾ।
ਜੀ। ਜੀ।
ਆਹ ਸਿੰਘ ਦਾ ਰੱਖਿਆ ਹੋਇਆ ਵਾ ਸਾਰਾ, ਜਿਵੇਂ ਆਪਣੇ ਫਿਰਦਨ ਦਾ ਮੋਰਚੇ ਤੇ ਨਹੀਂ, ਆਪਣਾ ਮੋਰਚਾ ਨਹੀਂ ਲੱਗਿਆ ਜੀ ਸ਼ਹੀਦਾਂ ਸਿੰਘਾਂ ਦਾ ਉੱਥੇ, ਉਹਨਾਂ ਦੇ ਸ਼ਹੀ- ਆਪਣੇ ਬੰਦੀ ਸਿੰਘਾਂ ਦਾ।
ਜੀ। ਕੌਮੀ ਇਨਸਾਫ ਮੋਰਚਾ ਜੀ।
ਹਾਂਜੀ, ਉੱਥੇ ਹੁੰਦੇ ਆ ਜੀ।
ਇਹ ਬਾਬਾ ਜੀ ਤੁਹਾਡੇ ਕੋਲ ਤੁਹਾਡਾ ਬਾਜ਼ ਹੈ ਜੀ?
ਬਾਬਾ ਜੀ ਸਾਡਾ ਕਿੱਥੇ ਆ ਜੀ, ਗੁਰੂ ਮਹਾਰਾਜ ਦਾ, ਅਸੀਂ ਤਾਂ ਸੇਵਕ ਆ ਜੀ, ਇਹਨਾਂ ਦੀ ਸੇਵਾ ਕਰਦੇ ਆ ਇਹਨਾਂ ਦੀ ਜੀ।
ਅੱਛਾ, ਇਹ, ਅ, ਲਿਆ ਕਦੋਂ ਸੀ ਬਾਬਾ ਜੀ?
ਇਹ ਬਾਬਾ ਜੀ ਸੱਤ ਮਹੀਨੇ ਆ ਜੀ, ਸੱਤ ਮਹੀਨੇ ਬੱਚਾ ਲਿਆ ਸੀਗਾ ਜੀ, ਬੱਚਾ ਪਾਲਿਆ।
ਅੱਛਾ, ਇਹਦੇ ਹੁਣ ਤੁਸੀਂ ਖੰਭ ਕੱਟੇ ਹੋਏ ਨੇ ਨਾ, ਅ, ਇਹ ਫਿਲਹਾਲ?
ਖੰਭ ਬਾਬਾ ਜੀ ਉਹ ਸ਼ਿਕਾਰ ਕਰਨ ਗਿਆ ਸੀਗਾ ਜੀ।
ਜੀ।
ਦੂਜੇ ਸ਼- ਬਾ- ਦੂਜੇ ਪਕਸ਼ੀਆਂ ਦੇ ਨਾਲ ਜਦੋਂ ਆਪਸ 'ਚ ਟੱਕਰ ਵਗੈਰਾ ਹੁੰਦੀ ਆ ਤੇ ਉਹ ਫੰਗ ਫੁੰਗ ਝੜ ਝੁੜ ਜਾਂਦੇ ਇਹਨਾਂ ਦੇ।
ਅੱਛਾ ਜੀ।
ਤੇ ਉਹ ਜਦੋਂ ਲੜਾਈ ਲੜੂਈ ਹੋ ਜਾਂਦੀ ਵਿੱਚ। ਹਾਂਜੀ।
ਜੀ ਜੀ। ਅੱਛਾ, ਇਹਦੀ ਅ, ਉਮਰ ਕਿੰਨੀ ਹੈ ਬਾਬਾ ਜੀ?
ਇਹ ਸੱਤ ਮਹੀਨੇ ਬਾਬਾ ਜੀ।
ਸੱਤ ਮਹੀਨੇ ਨਾ ਸਿਕੰਦਰ ਆਈ ਇਹਦਾ।
ਦਸ। ਸਿਕੰਦਰ। ਇਹ ਨਾਮ ਕੀ ਹੈ ਜੀ?
ਸਿਕੰਦਰ ਜੀ।
ਸਿਕੰਦਰ, ਨਾਮ ਬੜਾ ਖਤਰਨਾਕ ਹੈ ਜੀ।
ਹਾਂਜੀ ਬਾਬੇ, ਫਿਰ ਤੁਹਾਨੂੰ ਪਾਤਸ਼ਾਹ ਪੁੱਤਰਾਂ ਫਿਰ ਨਾ ਜੰਗੀ ਜੰਗੀ ਰੱਖੇ, ਫਿਰ ਫੌਜ ਨੇ ਜੰਗੀ ਨਾ ਹੀ ਰੱਖਣਾ ਜੀ।
ਅੱਛਾ ਬਾਬਾ ਜੀ ਦੀ ਖੁਰਾਕ ਵਗੈਰਾ ਫਿਰ
ਇਹ ਮਹਾਰਾਜ ਡਲੇ ਛਕਦਾ ਜੀ,
ਕੀ ਸਕਦੇ?
ਚਲੇ ਜੀ,
ਡਲੇ ਛਕਦਾ ਜੀ।
ਡਲੇ।
ਨਿਹੰਗ ਸਿੰਘਾਂ ਦੀ ਭਾਸ਼ਾ ਦੇ ਵਿੱਚ ਮੀਟ ਨੂੰ ਡਲੇ
ਜਿਸ ਮਾਸ
ਅੱਛਾ
ਕਹਿੰਦੇ ਨੇ ਜੀ।
ਕਹਿੰਦੇ
ਅੱਛਾ, ਠੀਕ ਹੈ, ਠੀਕ ਹੈ ਬਾਬਾ ਜੀ, ਕਿਉਂਕਿ ਅੱਜ ਤਾਂ ਦੁਨਿਆਵੀ ਲੋਕ ਆ, ਸਾਨੂੰ ਇਹਨਾਂ ਬਾਰੇ ਨਹੀਂ ਪਤਾ।
ਹਾਂਜੀ ਹਾਂਜੀ।
ਤੇ ਬਾਬਾ ਜੀ, ਇਹਦੀ ਉਮਰ ਤਕਰੀਬਨ ਕਿੰਨੇ ਸਾਲ ਕਹਿ ਰਹੇ ਹੋ? ਸੱਤ ਸੱਤ ਮਹੀਨੇ, ਸੱਤ ਮਹੀਨੇ।
ਸੱਤ ਮਹੀਨੇ ਕਹਿ ਰਹੇ। ਹਾਂ, ਸੱਤ ਮਹੀਨਿਆਂ ਦਾ ਜੀ।
ਤੇ ਫਿਰ ਅ, ਅ, ਦੂਸਰੀ ਗੱਲ ਇਹ ਹੈ ਕਿ ਉਹ ਅਸਮਾਨ 'ਚ ਵੀ ਖੁੱਲ੍ਹਾ ਛੱਡ ਦਿਓ ਇਹਨਾਂ ਨੂੰ ਥੋੜ੍ਹਾ ਜਿਹਾ ਅਸਮਾਨ ਦੇ ਲਈ?
ਇਹ ਬਾਬਾ ਜੀ ਪੜਾਅ ਦੇ ਖੁੱਲ੍ਹਾ ਹੀ ਰਹਿੰਦਾ ਵਾ। ਇਹਨੂੰ ਜਿਵੇਂ ਮਹੱਲੇ ਵਗੈਰਾ ਤੋਂ ਤਾਂ ਬੰਨ੍ਹ ਦਈਦਾ ਕਿ ਕਿਸੇ ਚੁੰਝ ਚੰਜ ਨਾ ਮਾਰਦੇ, ਕਿਉਂਕਿ ਬਾਣੇ ਵਾਲਿਆਂ ਨਾਲ ਪਿਆਰ ਜ਼ਿਆਦਾ ਵਾ, ਕਿਉਂਕਿ ਬਾਣੇ ਵਾਲਿਆਂ ਦੇ ਨਾਲ ਹੀ ਰਹਿੰਦਾ ਵਾ, ਦੂਜਿਆਂ ਨੂੰ ਓਪਰਾ ਕਰਦਾ ਹਾਲੇ ਵਿੱਚ ਵਿੱਚ।
ਆਜ਼ਾਦ ਪੰਛੀ ਆਈ ਹੈ, ਇਹਦੇ ਉਹਦੇ ਉਹਦੇ ਲੈ ਗਈ ਦਾ।
ਫੜ ਥੋੜ੍ਹਾ ਜਿਹਾ ਇੱਕ ਵਾਰ ਜ਼ਰੂਰ ਤੁਸੀਂ ਦਰਸ਼ਨ ਕਰਾ ਸਕਦੇ ਹੋ ਇਹਨਾਂ ਨੂੰ ਫੜ ਕੇ?
ਆਇਆ ਓਏ ਅੰਦਰੇ।
ਓਏ ਹੋਏ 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 ਓਏ ਹੋਏ ਹੋਏ ਹੋਏ, ਵਾਹ ਜੀ ਵਾਹ। ਬਾਬਾ ਜੀ, ਇਹ ਜਿੱਦਾਂ ਕਿ ਇਹ ਅ, ਅ, ਸ਼ਿ- ਅ, ਸ਼ਿਕਾਰ ਕਰ ਵੀ ਰਿਹਾ, ਜਿੱਦਾਂ ਹੁਣ ਤੁਸੀਂ ਹੱਥ 'ਚ ਲਿਆ, ਜਿਵੇਂ ਇਹਦੇ ਪੰਜੇ ਬੜੇ ਖਤਰਨਾਕ ਹੁੰਦੇ ਨੇ, ਤੁਹਾਡੇ ਵੀ ਵੱਜੇ ਨੇ, ਮੈਂ ਜ਼ਰੂਰ।
ਇਹ ਬਾਬਾ ਜੀ ਹੁਣ ਆਦਤ ਜੀ ਪੈ ਗਈ ਜੀ, ਇਹ ਹੁਣ ਆਦਤ ਪੈ ਗਈ ਹੈ ਕਿ ਇਹਨਾਂ ਨੂੰ ਉਹ ਮਹਿਸੂਸ ਨਹੀਂ ਹੁੰਦੇ।
ਜੀ ਜੀ, ਮੈਨੂੰ ਤਾਂ ਡਰ ਲੱਗਦਾ ਜੀ।
ਹਾਂਜੀ।
ਔਰ ਗੁਰੂ ਪਾਤਸ਼ਾਹ ਨੇ ਇਹਨੂੰ ਆਪਣੇ ਕੋਲ ਵੀ ਰੱਖਿਆ ਸਾਰੇ ਜੀਵਨ, ਜਿੰਨਾ ਜੀਵਨ ਗੁਰੂ ਅ, ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀ, ਤਾਂ ਉਮਰ ਉਹਨਾਂ ਨੇ ਆਪਣੇ ਨਾਲ ਰੱਖਿਆ।
ਨਾ ਨਾ ਜੀ।
ਔਰ ਇਹਦੀ ਖਾਸੀਅਤ ਵੀ ਬਹੁਤ ਵੱਡੀ ਲਿਖੀ ਗਈ ਆ, ਗੁਰੂ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਵੀ ਇਹਦੇ ਬਾਰੇ ਲਿਖਿਆ ਹਨਾ, ਦਸਮ ਗ੍ਰੰਥ ਦੇ ਵਿੱਚ ਵੀ ਇਹਦੀ ਮਹੱਤਤਾ ਦਿੱਤੀ ਗਈ ਆ। ਤੇ ਇੱਕ ਇਹ ਵੀ ਹੈ ਕਿ ਇਹਨੂੰ ਜਦੋਂ ਤੁਸੀਂ ਆਪ ਜਿਹੜਾ ਤੁਸੀਂ ਡਲੇ ਅ, ਅ, ਚਲੋ ਵੈਸੇ ਮੈਂ ਆਪ ਪੰਜਾਬੀ ਭਾਸ਼ਾ ਵਿੱਚ ਕਹਿੰਦਾ ਮਾਸ ਪਾਉਂਦੇ ਹੋ, ਤਾਂ ਫਿਰ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਕਿੱਦਾਂ ਪ੍ਰੋਵਾਈਡ ਕਰਦੇ ਹੋ ਜੀ, ਮਤਲਬ ਕਿਵੇਂ ਲੈ ਕੇ ਆਉਂਦੇ ਹੋ?
ਮਹਾਰਾਜ ਦੁਕਾਨਾਂ ਵੀ ਹੁੰਦੀਆਂ ਜੀ, ਦੁਕਾਨਾਂ ਤੋਂ ਵੀ ਕਈ ਵਾਰ, ਨਹੀਂ ਤਾਂ ਜਦੋਂ ਝਟਕੇ ਕਰੀਦੇ, ਖੁਦ ਕਰੀਦੇ ਆ, ਤੇ ਉਦੋਂ ਸਾਈਡ ਤੇ ਕੱਢ ਕੇ ਰੱਖ ਲਈਦਾ ਤੇ ਉਹਦੇ ਨਾਲ ਦੇ ਨਾਲ ਦੇ ਦਈਦਾ।
ਜੀ ਜੀ, ਕਿਉਂਕਿ ਰੋਜ਼ ਇਹਨੂੰ ਤਾਂ ਖੁਰਾਕ ਦੀ ਲੋੜ ਹੈ।
ਹਾਂਜੀ ਹਾਂਜੀ।
ਤੇ ਅ, ਦੂਸਰੀ ਗੱਲ ਕਰਦੇ ਹਾਂ ਕਿ ਅ, ਜਦੋਂ ਇਹ ਅ, ਅ, ਆਪਣੇ ਜੀਵਨ ਸਾਥੀ ਦੀ ਗੱਲ ਕਰਦੇ ਹਾਂ, ਹਜੇ ਇਹ ਬਾਜ ਆ ਜਾਂ ਕਿਉਂਕਿ ਜੀਵਨ ਸਾਥੀ ਦੇ ਨਾਲ ਕ- ਇਹ ਵੀ ਮੈਂ ਇੰਨਾ ਕੁ ਜ਼ਰੂਰ ਜਾਣਦਾ ਕਿ ਕਹਿੰਦੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਆਪਣੇ ਪ੍ਰਜਨਨ ਕਰਦਾ ਆਪਣੇ ਸਾਥੀ ਦੇ ਨਾਲ, ਇੱਕ ਉਹਦੇ ਨਾਲ ਹੀ ਰਹਿੰਦਾ, ਜੇ ਉਹ ਚਲਿਆ ਜਾਵੇ ਤਾਂ ਕਿਸੇ ਨਾਲ ਨਹੀਂ ਰਹਿੰਦਾ, ਇਕੱਲਾ ਹੀ ਰਹਿੰਦਾ ਇਹ ਫਿਰ।
ਇਹ ਬਾ ਬਿਲਕੁਲ ਸਹੀ ਗੱਲ ਆ ਬਾਬਾ ਜੀ, ਇਹ ਰਹਿੰਦਾ ਕਿਸੇ ਕੋਲ ਨਹੀਂ।
ਜੀ
ਇਹ ਬਸ ਜਦੋਂ ਜਿਨ੍ਹਾਂ ਨਾਲ ਪ੍ਰੇਮ ਪੈ ਜੇ, ਜਦੋਂ ਹੁਣ ਸਾਰਿਆਂ ਕੋਲ ਮੇ ਜ਼ਿਆਦਾਤਰ ਮੇਰੇ ਕੋਲ ਹੀ ਹੁੰਦਾ ਜੀ ਇਹ।
ਜੀ।
ਠੀਕ ਹੈ ਜੀ। ਉੱਦਾਂ ਹੁਣ ਭਰਾ ਨੇ ਸਾਰੇ ਉੱਥੇ ਪੜਾਅ ਤੇ ਰਹਿੰਦੇ ਆ, ਤੇ ਤਾਂ ਕਰਕੇ ਫਿਰ ਸਾਰਿਆਂ ਨਾਲ ਪ੍ਰੇਮ ਆ, ਤੇ ਫਿਰ ਸਾਰਿਆਂ ਕੋਲ ਚੱਲ ਜਾਂਦਾ, ਜਿੰਨੇ ਵੀ ਬਾਣੇ ਵਾਲੇ ਸਿੰਘ ਆ ਉਹਨਾਂ ਕੋਲ ਚੱਲ ਜਾਂਦਾ ਮੋਸਟਲੀ।
ਤੇ ਅ, ਇੱਕ ਇਹ ਵੀ ਆ ਕਿ ਇਹਦਾ ਇਹ ਲਿਆ ਕਿੱਥੋਂ ਸੀ ਬਾਬਾ ਜੀ? ਜ਼ਰੂਰ ਮੈਨੂੰ ਉਹ ਵੀ ਦੱਸੋ ਕਿ ਜਦੋਂ ਲਿਆ ਸੀ ਕਿੱਡਾ ਕੁ ਸੀ?
ਇਹ ਬਾਬਾ ਜੀ ਫੌਜ ਨੇ ਭੇਟਾ ਕੀਤਾ ਸੀਗਾ ਜੀ।
ਭੇਟਾ ਕੀਤਾ ਸੀ।
ਹਾਂਜੀ, ਬੱਚਾ ਹੀ ਸੀਗਾ ਜੀ ਬਾਬਾ ਜੀ, ਪੰਤਾਲੀ ਕੁ ਦਿਨਾਂ ਦਾ ਕਹਿ ਸਕਦਾ ਲਓ।
ਕਿੰਨਾ ਕੁ ਸੀਗਾ ਉਦੋਂ ਜੀ ਇਹ? ਤੇ ਇਹਦੀ ਜਿਹੜੀ ਇਹ ਫ- ਫਰ ਕੱਢਦੇ ਫਿਲਹਾਲ ਅਸਮਾਨ 'ਚ ਤਾਂ ਖੁੱਲਾ ਛੱਡਦੇ ਹੋ ਤੁਸੀਂ,
ਹਾਂਜੀ ਹਾਂਜੀ, ਖੁੱਲ੍ਹਾ ਰਹਿੰਦਾ ਜੀ, ਪੜਾਅ ਤੇ ਖੁੱਲ੍ਹਾ ਹੀ ਰਹਿੰਦਾ ਵਾ, ਨਾਲ ਆ ਜਾਂਦਾ ਸ਼ਾਮ ਨੂੰ ਆਪੇ ਆ ਜਾਂਦਾ।
ਤੇ ਮੁੜੇ ਆਉਂਦਾ ਜੀ ਫਿਰ ਅ, ਸ਼ਿਕਾਰ ਕਰਕੇ ਆਪਣਾ।
ਡੇਲੀ ਆਪਣਾ ਸ਼ਿਕਾਰ ਕਈ ਵਾਰ ਇਹ ਕਰਦਾ ਵਾ, ਕਈ ਵਾਰ ਇਹਨੂੰ ਜਦੋਂ ਆਪ ਝਟਕਾ ਵਗੈਰਾ ਕਰੀਦਾ ਉਦੋਂ ਆਪ ਛਕਾ ਦਈਦਾ, ਨਹੀਂ ਤਾਂ ਮੋਸਟਲੀ ਡੇਲੀ ਸ਼ਿਕਾਰ ਇਹ ਆਪ ਹੀ ਕਰਦਾ ਵਾ।
ਤੇ ਕੁਝ ਹੋਰ ਇਹਦੀ ਖਾਸੀਅਤਾਂ ਕੀ ਨੇ, ਜਿਹੜੀ ਇਹਦੀ ਆਪ ਦੀ ਖਾਸੀਅਤ ਆ, ਉਹ ਜ਼ਰੂਰ ਦੋ ਕੁ ਲਫ਼ਜ਼ ਹੋਰ ਦੱਸੋ ਜੀ।
ਖਾਸੀਅਤ ਬਾਬਾ ਜੀ ਇਹ ਆ, ਇਹ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿਸੇ ਦੇ ਬੰਦੀ ਨਹੀਂ ਰਹਿਣਾ, ਕਿਉਂਕਿ ਇਹ ਬੰਦੀ ਨਹੀਂ ਰਹਿੰਦਾ ਕਿਸੇ ਦਾ।
ਹਾਂ, ਪਰ ਤੁਸੀਂ ਪੈਰ ਜ਼ਰੂਰ ਬੰਨਿਆ ਹੋਇਆ ਇਸ ਦਾ
ਤੇ ਇਹ ਇਹ ਇਸ ਟਾਈਮ ਬਾਬਾ ਜੀ ਬੰਦੀ, ਇਹਨੂੰ ਬੰਦੀ ਵੀ ਨਹੀਂ ਕਹਿ ਸਕਦੇ, ਖੁੱਲ੍ਹਾ ਹੀ ਆ।
ਜੀ।
ਇਹਨੂੰ ਹੁਣ ਵੀ ਖੋਲ ਦਈਏ ਸਾਨੂੰ ਕੋਈ ਪ੍ਰੋਬਲਮ, ਸਾਡੇ ਨਾਲ ਹੀ ਬੈਠਾ ਰਹੂਗਾ।
ਹਾਂ,
ਪਰ ਇਹ ਹੈ ਕਿ ਕਿਸੇ ਜੇ ਉੱਡ ਕੇ ਵੱਜਿਆ ਤੇ ਕਿਸੇ ਚੁੰਝ ਨਾ ਮਾਰਦੇ।
ਅੱਛਾ, ਇਹ, ਅ, ਲਿਆ ਕਦੋਂ ਸੀ ਬਾਬਾ ਜੀ?
ਇਹ ਬਾਬਾ ਜੀ ਸੱਤ ਮਹੀਨੇ ਆ ਜੀ, ਸੱਤ ਮਹੀਨੇ ਬੱਚਾ ਲਿਆ ਸੀਗਾ ਜੀ, ਬੱਚਾ ਪਾਲਿਆ।
ਅੱਛਾ, ਇਹਦੇ ਹੁਣ ਤੁਸੀਂ ਖੰਭ ਕੱਟੇ ਹੋਏ ਨੇ ਨਾ, ਅ, ਇਹ ਫਿਲਹਾਲ
ਖੰਭ ਬਾਬਾ ਜੀ ਉਹ ਸ਼ਿਕਾਰ ਕਰਨ ਗਿਆ ਸੀਗਾ ਜੀ, ਦੂਜੇ ਦੂਜੇ ਪਕਸ਼ੀਆਂ ਦੇ ਨਾਲ ਜਦੋਂ ਆਪਸ 'ਚ ਟੱਕਰ ਵਗੈਰਾ ਹੁੰਦੀ ਆ ਤੇ ਉਦੋਂ ਫੰਗ ਫੁੰਗ ਝੜ ਝੁੜ ਜਾਂਦੇ ਇਹਨਾਂ ਦੇ।
ਜੀ।
ਜਿਨ੍ਹਾਂ ਨਾਲ ਪ੍ਰੇਮ ਪੈ ਜੇ, ਜਦੋਂ ਹੁਣ ਸਾਰਿਆਂ ਕੋਲ ਜ਼ਿਆਦਾਤਰ ਮੇਰੇ ਕੋਲ ਹੀ ਹੁੰਦਾ ਜੀ ਇਹ, ਠੀਕ ਹੈ ਜੀ। ਉੱਦਾਂ ਹੁਣ ਭਰਾ ਨੇ ਸਾਰੇ ਉੱਥੇ ਪੜਾਅ ਤੇ ਰਹਿੰਦੇ ਆ ਤੇ ਤਾਂ ਕਰਕੇ ਫਿਰ ਸਾਰਿਆਂ ਨਾਲ ਪ੍ਰੇਮ ਆ ਤੇ ਫਿਰ ਸਾਰਿਆਂ ਕੋਲ ਚੱਲ ਜਾਂਦਾ, ਜਿੰਨੇ ਵੀ ਬਾਣੇ ਵਾਲੇ ਸਿੰਘ ਆ ਉਹਨਾਂ ਕੋਲ ਚੱਲ ਜਾਂਦਾ ਮੋਸਟਲੀ।
ਅ, ਸ਼ਿਕਾਰ ਕਰਕੇ ਆਪਣਾ।
ਡੇਲੀ ਆਪਣਾ ਸ਼ਿਕਾਰ ਕਈ ਵਾਰ ਇਹ ਕਰਦਾ ਵਾ, ਕਈ ਵਾਰ ਇਹਨੂੰ ਜਦੋਂ ਆਪ ਝਟਕਾ ਵਗੈਰਾ ਕਰੀਦਾ ਉਦੋਂ ਆਪ ਛਕਾ ਦਈਦਾ, ਨਹੀਂ ਤਾਂ ਮੋਸਟਲੀ ਡੇਲੀ ਸ਼ਿਕਾਰ ਇਹ ਆਪ ਹੀ ਕਰਦਾ ਵਾ। ਖਾਸੀਅਤ ਬਾਬਾ ਜੀ ਇਹ ਆ, ਇਹ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿਸੇ ਦੇ ਬੰਦੀ ਨਹੀਂ ਰਹਿਣਾ, ਕਿਉਂਕਿ ਇਹ ਬੰਦੀ ਨਹੀਂ ਰਹਿੰਦਾ ਕਿਸੇ ਦਾ।
ਹਾਂ
ਇਹਨੂੰ ਬੰਦੀ ਵੀ ਨਹੀਂ ਕਹਿ ਸਕਦੇ, ਖੁੱਲ੍ਹਾ ਹੀ ਆ।
ਜੀ।
ਇਹਨੂੰ ਹੁਣ ਵੀ ਖੋਲ ਦਈਏ ਸਾਨੂੰ ਕੋਈ ਪ੍ਰੋਬਲਮ, ਸਾਡੇ ਨਾਲ ਹੀ ਬੈਠਾ ਰਹੂਗਾ।
ਹਾਂ,
ਪਰ ਇਹ ਹੈ ਕਿ ਕਿਸੇ ਜੇ ਉੱਡ ਕੇ ਵੱਜਿਆ ਤੇ ਕਿਸੇ ਚੁੰਝ ਨਾ ਮਾਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਅੱਜ ਘੋੜਾ ਘੋੜਿਆਂ ਦੇ ਔਰ ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਏ ਜਾਂਦੇ ਨੇ। ਨਿਹੰਗ ਵੀਰ ਨੇ ਬਾਜ਼ ਹੈ, ਦਸਮ ਪਾਤਸ਼ਾਹ ਕੋਲ ਵੀ ਬਾਜ਼ ਸੀ ਤੇ ਨਿਹੰਗ ਵੀਰਾਂ ਦੇ ਕੋਲ ਵੀ ਆ। ਬਾਜ਼ ਦੀ ਕੀ ਖਾਸੀਅਤ ਆ? ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਵੀਰ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ। ਗੱਜ ਵੱਜ ਕੇ ਜੈਕਾਰਾ ਗਿਆ ਵੇ ਨਾਲ ਆਦ ਸ਼ਕਤੀ ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਾਬਾ ਜੀ, ਬਾਜ਼ ਦੀ ਮਹਾਨਤਾ ਬੜੀ ਅ, ਉੱਚੀ ਦੱਸੀ ਗਈ ਆ, ਕਿਉਂਕਿ ਸਾਨੂੰ ਤਾਂ ਨਹੀਂ ਪਤਾ, ਸਾ ਦੁਨਿਆਵੀ ਲੋਕ ਆ ਤੇ ਤੁਸੀਂ ਤਾਂ ਬਾਜ਼ ਦੇ ਬਾਰੇ ਜਾਣਦੇ ਹੋ, ਤੇ ਬਾਜ਼ ਬਾਰੇ ਜ਼ਰੂਰ ਚਾਨਣਾ ਪਾਓ
ਕਰ ਗੱਲ ਬਾਜ।
ਕਰੋ ਬਾਬਾ ਜੀ ਵਜਨ।
ਇਹ ਸਵਾ ਲੱਖ ਸੇ ਇੱਕ ਲੜਾਉ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਉ। ਗੁਰੂ ਸਾਹਿਬ ਜੀ ਨੇ ਕਿਹਾ ਨਾ ਹੀ ਬਾਬਾ ਜੀ, ਇਸ ਬਾਜ ਨੂੰ ਇੱਕ ਅਨੋਖਾ ਬਾਜ ਵੱਖਰੀ ਚੀਜ਼ ਹੈ ਜੀ।
ਜੀ।
ਇਹ ਵੱਖਰਾ ਪੰਛੀ ਹੈ, ਇਹ ਮਹਾਰਾਜ ਨੇ ਤਾਂ ਚੁਣਿਆ, ਇਹ ਇੱਕ ਬਹੁਤ ਤਕੜੀ ਜੰਗੀ ਯੋਧ ਚੀਜ਼ ਹੈ ਜੀ ਬਾਬਾ ਜੀ।
ਅੱਛਾ ਬਾਬੇ, ਇਹ ਇਹਦੀ ਖਾਸੀਅਤ ਇਹ ਵੀ ਹੈ, ਕਹਿੰਦੇ ਕਹਿੰਦੇ ਇਹ ਆਪਣਾ ਨਾ ਜਿਹੜਾ ਜੀਵਨ ਸਾ- ਸਾਥੀ ਉਹ ਇੱਕ ਵਾਰ ਹੀ ਬਣਾਉਂਦਾ ਹੈ।
ਹਾਂਜੀ ਬਾਬਾ ਜੀ, ਇਹ ਯਾਦ ਪੰਛੀ ਸਾਡੇ ਕੋਲੇ।
ਜੀ।
ਹਾਂਜੀ, ਜਿਹੜੇ ਫਿਰ ਜਿਹੜੀ ਫੌਜ ਆਪਣੀ ਨੀਲੇ ਬਾਣੇ ਵਾਲੀ ਇਹ ਫੌਜ ਤੇ ਪ੍ਰਗਟ ਹੁੰਦਾ ਵਾ।
ਜੀ। ਜੀ।
ਆਹ ਸਿੰਘ ਦਾ ਰੱਖਿਆ ਹੋਇਆ ਵਾ ਸਾਰਾ, ਜਿਵੇਂ ਆਪਣੇ ਫਿਰਦਨ ਦਾ ਮੋਰਚੇ ਤੇ ਨਹੀਂ, ਆਪਣਾ ਮੋਰਚਾ ਨਹੀਂ ਲੱਗਿਆ ਜੀ ਸ਼ਹੀਦਾਂ ਸਿੰਘਾਂ ਦਾ, ਉੱਥੇ ਉਹਨਾਂ ਦੇ ਸ਼ਹੀ- ਆਪਣੇ ਬੰਦੀ ਸਿੰਘਾਂ ਦਾ ਹਾਂਜੀ, ਉੱਥੇ ਹੁੰਦੇ ਆ ਜੀ।
ਜੀ। ਕੌਮੀ ਇਨਸਾਫ ਮੋਰਚਾ। ਇਹ ਬਾਬਾ ਜੀ ਤੁਹਾਡੇ ਕੋਲ ਤੁਹਾਡਾ ਬਾਜ਼ ਹੈ ਜੀ?
ਬਾਬਾ ਜੀ ਸਾਡਾ ਕਿੱਥੇ ਆ ਜੀ, ਗੁਰੂ ਮਹਾਰਾਜ ਦਾ, ਅਸੀਂ ਤਾਂ ਸੇਵਕ ਆ ਜੀ, ਇਹਨਾਂ ਦੀ ਸੇਵਾ ਕਰਦੇ ਆ ਇਹਨਾਂ ਦੀ ਜੀ।
ਅੱਛਾ, ਇਹ ਅ, ਲਿਆ ਕਦੋਂ ਸੀ ਬਾਬਾ ਜੀ?
ਇਹ ਬਾਬਾ ਜੀ ਸੱਤ ਮਹੀਨੇ ਆ ਜੀ, ਸੱਤ ਮਹੀਨੇ ਬੱਚਾ ਲਿਆ ਸੀਗਾ ਜੀ, ਬੱਚਾ ਪਾਲਿਆ।
ਅੱਛਾ, ਇਹਦੇ ਹੁਣ ਤੁਸੀਂ ਖੰਭ ਕੱਟੇ ਹੋਏ ਨੇ ਨਾ ਅ, ਇਹ ਫਿਲਹਾਲ?
ਖੰਭ ਬਾਬਾ ਜੀ ਉਹ ਸ਼ਿਕਾਰ ਕਰਨ ਗਿਆ ਸੀਗਾ ਜੀ।
ਜੀ।
ਦੂਜੇ ਸ਼- ਬਾ- ਦੂਜੇ ਪਕਸ਼ੀਆਂ ਦੇ ਨਾਲ ਜਦੋਂ ਆਪਸ ਵਿੱਚ ਟੱਕਰ ਵਗੈਰਾ ਹੁੰਦੀ ਆ ਤੇ ਉਹ ਫੰਗ ਫੁੰਗ ਝੜ ਝੁੜ ਜਾਂਦੇ ਇਹਨਾਂ ਦੇ, ਤੇ ਉਹ ਜਦੋਂ ਲੜਾਈ ਲੜੂਈ ਹੋ ਜਾਂਦੀ ਵਿੱਚ। ਹਾਂਜੀ
ਜੀ। ਅੱਛਾ, ਇਹਦੀ ਅ, ਉਮਰ ਕਿੰਨੀ ਹੈ ਬਾਬਾ ਜੀ?
ਇਹ ਸੱਤ ਮਹੀਨੇ ਬਾਬਾ ਜੀ।
ਨਾ ਸਿਕੰਦਰ ਆਈ ਇਹਦਾ।
ਦਸ। ਇਹ ਨਾਮ ਕੀ ਹੈ ਜੀ?
ਸਿਕੰਦਰ ਜੀ।
ਸਿਕੰਦਰ, ਨਾਮ ਬੜਾ ਖਤਰਨਾਕ ਹੈ।
ਹਾਂਜੀ ਬਾਬਾ ਜੀ, ਫਿਰ ਤੁਹਾਨੂੰ ਪਾਤਸ਼ਾਹ ਪੁੱਤਰਾਂ ਫਿਰ ਨਾ ਜੰਗੀ ਜੰਗੀ ਰੱਖੇ, ਫਿਰ ਫੌਜ ਨੇ ਜੰਗੀ ਨਾ ਹੀ ਰੱਖਣਾ ਜੀ।
ਅੱਛਾ ਬਾਬਾ ਜੀ ਦੀ ਖੁਰਾਕ ਵਗੈਰਾ ਫਿਰ?
ਇਹ ਮਹਾਰਾਜ ਡਲੇ ਛਕਦਾ ਜੀ।
ਕੀ ਸਕਦੇ?
ਡਲੇ ਛਕਦਾ ਜੀ।
ਡਲੇ?
ਨਿਹੰਗ ਸਿੰਘਾਂ ਦੀ ਭਾਸ਼ਾ ਦੇ ਵਿੱਚ ਮੀਟ ਨੂੰ ਡਲੇ ਕਹਿੰਦੇ ਨੇ ਜੀ।
ਠੀਕ ਹੈ, ਠੀਕ ਹੈ ਬਾਬਾ ਜੀ, ਕਿਉਂਕਿ ਅੱਜ ਤਾਂ ਦੁਨਿਆਵੀ ਲੋਕ ਆ, ਸਾਨੂੰ ਇਹਨਾਂ ਬਾਰੇ ਨਹੀਂ ਪਤਾ।
ਹਾਂਜੀ,
ਤੇ ਬਾਬਾ ਜੀ, ਇਹਦੀ ਉਮਰ ਤਕਰੀਬਨ ਕਿੰਨੇ ਸਾਲ ਕਹਿ ਰਹੇ ਹੋ?
ਸੱਤ ਮਹੀਨੇ ਕਹਿ ਰਹੇ।
ਮਹੀਨੇ, ਸੱਤ ਮਹੀਨੇ।
ਹਾਂ, ਸੱਤ ਮਹੀਨੇ ਦਾ ਜੀ।
ਤੇ ਫਿਰ ਅ, ਅ, ਦੂਸਰੀ ਗੱਲ ਇਹ ਹੈ ਕਿ ਉਹ ਅਸਮਾਨ 'ਚ ਵੀ ਖੁੱਲਾ ਛੱਡ ਦਿਓ ਇਹਨਾਂ ਨੂੰ ਥੋੜ੍ਹਾ ਜਿਹਾ ਅਸਮਾਨ ਦੇ ਲਈ?
ਇਹ ਬਾਬਾ ਜੀ ਪੜਾਅ ਦੇ ਖੁੱਲੇ ਹੀ ਰਹਿੰਦਾ ਵਾ। ਇਹਨੂੰ ਜਿਵੇਂ ਮਹੱਲੇ ਵਗੈਰਾ ਤੋਂ ਤਾਂ ਬੰਨ੍ਹ ਦੇਈਦਾ ਕਿ ਕਿਸੇ ਦੇ ਚੁੰਝ ਚੰਜ ਨਾ ਮਾਰਦੇ, ਕਿਉਂਕਿ ਬਾਣੇ ਵਾਲਿਆਂ ਨਾਲ ਪਿਆਰ ਜ਼ਿਆਦਾ ਵਾ, ਕਿਉਂਕਿ ਬਾਣੇ ਵਾਲਿਆਂ ਦੇ ਨਾਲ ਹੀ ਰਹਿੰਦਾ ਵਾ, ਦੂਜਿਆਂ ਨੂੰ ਓਪਰਾ ਕਰਦਾ ਹਾਲੇ ਵਿੱਚ ਵਿੱਚ।
ਪੰਛੀ ਆਈ ਹੈ।
ਫੜ ਥੋੜ੍ਹਾ ਜਿਹਾ ਇੱਕ ਵਾਰ ਜ਼ਰੂਰ ਤੁਸੀਂ ਦਰਸ਼ਨ ਕਰਾ ਸਕਦੇ ਹੋ ਇਹਨਾਂ ਨੂੰ ਫੜ ਕੇ?
ਆਇਆ ਉੱਤੇ।
ਓਏ ਹੋਏ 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 ਓਏ ਹੋਏ ਹੋਏ, ਵਾਹ ਜੀ ਵਾਹ। ਬਾਬਾ ਜੀ, ਇਹ ਜਿੱਦਾਂ ਕਿ ਇਹ ਅ, ਸ਼ਿ- ਸ਼ਿਕਾਰ ਕਰ ਵੀ ਰਿਹਾ, ਜਿੱਦਾਂ ਹੁਣ ਤੁਸੀਂ ਹੱਥ 'ਚ ਲਿਆ, ਜਿਵੇਂ ਇਹਦੇ ਪੰਜੇ ਬੜੇ ਖਤਰਨਾਕ ਹੁੰਦੇ ਨੇ, ਤੁਹਾਡੇ ਵੀ ਵੱਜੇ ਨੇ ਮੈਂ ਜ਼ਰੂਰ।
ਇਹ ਬਾਬਾ ਜੀ ਹੁਣ ਆਦਤ ਜੀ ਪੈ ਗਈ ਜੀ।
ਜੀ।
ਇਹ ਹੁਣ ਆਦਤ ਪੈ ਗਈ ਹੈ ਕਿ ਇਹਨਾਂ ਨੂੰ ਉਹ ਮਹਿਸੂਸ ਨਹੀਂ ਹੁੰਦੇ।
ਜੀ।
ਹਾਂਜੀ।
ਮੈਨੂੰ ਤਾਂ ਡਰ ਲੱਗਦਾ ਜੀ।
ਨਾ ਨਹੀਂ।
ਗੁਰੂ ਪਾਤਸ਼ਾਹ ਨੇ ਇਹਨੂੰ ਆਪਣੇ ਕੋਲ ਵੀ ਰੱਖਿਆ ਸਾਰੇ ਜੀਵਨ, ਜਿੰਨਾ ਜੀਵਨ ਗੁਰੂ ਅ, ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀ ਤਾਂ ਉਮਰ ਉਹਨਾਂ ਨੇ ਆਪਣੇ ਨਾਲ ਰੱਖਿਆ। ਔਰ ਇਹਦੀ ਖਾਸੀਅਤ ਵੀ ਬਹੁਤ ਵੱਡੀ ਲਿਖੀ ਗਈ ਆ, ਗੁਰੂ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਵੀ ਇਹਦੇ ਬਾਰੇ ਲਿਖਿਆ ਹਨਾ, ਦਸਮ ਗ੍ਰੰਥ ਦੇ ਵਿੱਚ ਵੀ ਇਹਦੀ ਮਹੱਤਤਾ ਦਿੱਤੀ ਗਈ ਆ। ਤੇ ਇੱਕ ਇਹ ਵੀ ਹੈ ਕਿ ਇਹਨੂੰ ਜਦੋਂ ਤੁਸੀਂ ਆਪ ਜਿਹੜਾ ਤੁਸੀਂ ਡਲੇ ਅ, ਅ, ਚਲੋ ਵੈਸੇ ਮੈਂ ਆਪ ਪੰਜਾਬੀ ਭਾਸ਼ਾ ਵਿੱਚ ਕਹਿੰਦਾ ਮਾਸਕ ਪਾਉਂਦੇ ਹੋ, ਤਾਂ ਫਿਰ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਕਿੱਦਾਂ ਪ੍ਰੋਵਾਈਡ ਕਰਦੇ ਹੋ ਜੀ, ਮਤਲਬ ਕਿਵੇਂ ਲੈ ਕੇ ਆਉਂਦੇ ਹੋ?
ਮਹਾਰਾਜ ਦੁਕਾਨਾਂ ਵੀ ਹੁੰਦੀਆਂ ਜੀ, ਦੁਕਾਨਾਂ ਤੋਂ ਵੀ ਕਈ ਵਾਰ, ਨਹੀਂ ਤਾਂ ਜਦੋਂ ਝਟਕੇ ਕਰੀਦੇ ਖੁਦ ਕਰੀਦੇ ਆ ਤੇ ਉਦੋਂ ਸਾਈਡ ਤੇ ਕੱਢ ਕੇ ਰੱਖ ਲਈਦਾ ਤੇ ਉਹਦੇ ਨਾਲ ਦੇ ਨਾਲ ਦੇ ਦਈਏ ਜੀ।
ਜੀ। ਕਿਉਂਕਿ ਰੋਜ਼ ਇਹਨੂੰ ਤਾਂ ਖੁਰਾਕ ਦੀ ਲੋੜ ਹੈ।
ਹਾਂਜੀ ਹਾਂਜੀ।
ਤੇ ਅ, ਦੂਸਰੀ ਗੱਲ ਕਰਦੇ ਹਾਂ ਕਿ ਅ, ਜਦੋਂ ਇਹ ਅ, ਅ, ਆਪਣੇ ਜੀਵਨ ਸਾਥੀ ਦੀ ਗੱਲ ਕਰਦੇ ਹਾਂ, ਹਜੇ ਇਹ ਬਾਜ ਆ ਜਾਂ ਕਿਉਂਕਿ ਜੀਵਨ ਸਾਥੀ ਦੇ ਨਾਲ ਇਹ ਵੀ ਮੈਂ ਇੰਨਾ ਕੁ ਜ਼ਰੂਰ ਜਾਣਦਾ ਕਿ ਕਹਿੰਦੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹੀ ਆਪਣੇ ਪ੍ਰਜਨਨ ਕਰਦਾ ਆਪਣੇ ਸਾਥੀ ਦੇ ਨਾਲ, ਇੱਕ ਉਹਦੇ ਨਾਲ ਹੀ ਰਹਿੰਦਾ, ਜੇ ਉਹ ਚਲਿਆ ਜਾਵੇ ਤਾਂ ਕਿਸੇ ਨਾਲ ਨਹੀਂ ਰਹਿੰਦਾ, ਇਕੱਲਾ ਹੀ ਰਹਿੰਦਾ ਇਹ ਫਿਰ।
ਇਹ ਬਾ ਬਿਲਕੁਲ ਸਹੀ ਗੱਲ ਆ ਬਾਬਾ ਜੀ, ਇਹ ਰਹਿੰਦਾ ਕਿਸੇ ਕੋਲ ਨਹੀਂ ਇਹ ਬਸ ਜਦੋਂ ਜਿਨ੍ਹਾਂ ਨਾਲ ਪ੍ਰੇਮ ਪੈ ਜੇ, ਜਦੋਂ ਹੁਣ ਸਾਰਿਆਂ ਕੋਲੇ ਮੇ ਜ਼ਿਆਦਾਤਰ ਮੇਰੇ ਕੋਲ ਹੀ ਹੁੰਦਾ ਜੀ ਇਹ।
ਜੀ। ਜੀ।
ਠੀਕ ਹੈ ਜੀ, ਉੱਦਾਂ ਹੁਣ ਭਰਾ ਨੇ ਸਾਰੇ ਉੱਥੇ ਪੜਾਅ ਤੇ ਰਹਿੰਦੇ ਆ ਤੇ ਤਾਂ ਕਰਕੇ ਫਿਰ ਸਾਰਿਆਂ ਨਾਲ ਪ੍ਰੇਮ ਆ ਤੇ ਫਿਰ ਸਾਰਿਆਂ ਕੋਲ ਚੱਲ ਜਾਂਦਾ, ਜਿੰਨੇ ਵੀ ਬਾਣੇ ਵਾਲੇ ਸਿੰਘ ਆ ਉਹਨਾਂ ਕੋਲ ਚੱਲ ਜਾਂਦਾ ਮੋਸਟਲੀ।
ਤੇ ਅ, ਇੱਕ ਇਹ ਵੀ ਆ ਕਿ ਇਹਦਾ ਇਹ ਲਿਆ ਕਿੱਥੋਂ ਸੀ ਬਾਬਾ ਜੀ? ਜ਼ਰੂਰ ਮੈਨੂੰ ਉਹ ਵੀ ਦੱਸੋ ਕਿ ਜਦੋਂ ਲਿਆ ਸੀ ਕਿੱਡਾ ਕੁ ਸੀ?
ਇਹ ਬਾਬਾ ਜੀ ਫੌਜ ਨੇ ਭੇਟਾ ਕੀਤਾ ਸੀਗਾ ਜੀ।
ਭੇਟਾ ਕੀਤਾ ਸੀ।
ਹਾਂਜੀ, ਬੱਚਾ ਹੀ ਸੀਗਾ ਜੀ ਬਾਬਾ ਜੀ, ਪੰਤਾਲੀ ਕੁ ਦਿਨਾਂ ਦਾ ਕਹਿ ਸਕਦਾ ਲਓ।
ਕਿੰਨਾ ਕੁ ਸੀਗਾ ਉਦੋਂ ਜੀ ਇਹ? ਤੇ ਇਹਦੀ ਜਿਹੜੀ ਇਹ ਫ- ਫਰ ਕੱਢਦੇ ਫਿਲਹਾਲ ਅਸਮਾਨ 'ਚ ਤਾਂ ਖੁੱਲ੍ਹਾ ਛੱਡਦੇ ਹੋ ਤੁਸੀਂ,
ਹਾਂਜੀ ਹਾਂਜੀ, ਖੁੱਲ੍ਹਾ ਰਹਿੰਦਾ ਜੀ, ਪੜਾਅ ਤੇ ਖੁੱਲ੍ਹਾ ਹੀ ਰਹਿੰਦਾ ਵਾ, ਨਾਲ ਆ ਜਾਂਦਾ ਸ਼ਾਮ ਨੂੰ ਆਪੇ ਆ ਜਾਂਦਾ।
ਤੇ ਮੁੜੇ ਆਉਂਦਾ ਜੀ ਫਿਰ ਅ, ਸ਼ਿਕਾਰ ਕਰਕੇ ਆਪਣਾ।
ਡੇਲੀ ਆਪਣਾ ਸ਼ਿਕਾਰ ਕਈ ਵਾਰ ਇਹ ਕਰਦਾ ਵਾ, ਕਈ ਵਾਰ ਇਹਨੂੰ ਜਦੋਂ ਆਪ ਝਟਕਾ ਵਗੈਰਾ ਕਰੀਦਾ ਉਦੋਂ ਆਪ ਛਕਾ ਦਈਦਾ, ਨਹੀਂ ਤਾਂ ਮੋਸਟਲੀ ਡੇਲੀ ਸ਼ਿਕਾਰ ਇਹ ਆਪ ਹੀ ਕਰਦਾ ਵਾ।
ਤੇ ਕੁਝ ਹੋਰ ਇਹਦੀ ਖਾਸੀਅਤਾਂ ਕੀ ਨੇ, ਜਿਹੜੀ ਇਹਦੀ ਆਪ ਦੀ ਖਾਸੀਅਤ ਆ, ਉਹ ਜ਼ਰੂਰ ਦੋ ਕੁ ਲਫ਼ਜ਼ ਹੋਰ ਦੱਸੋ ਜੀ।
ਖਾਸੀਅਤ ਬਾਬਾ ਜੀ ਇਹ ਆ, ਇਹ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿਸੇ ਦੇ ਬੰਦੀ ਨਹੀਂ ਰਹਿਣਾ, ਕਿਉਂਕਿ ਇਹ ਬੰਦੀ ਨਹੀਂ ਰਹਿੰਦਾ ਕਿਸੇ ਦਾ।
ਹਾਂ, ਪਰ ਤੁਸੀਂ ਪੈਰ ਜ਼ਰੂਰ ਬੰਨਿਆ ਹੋਇਆ ਇਸ ਦਾ
ਤੇ ਇਹ ਇਹ ਇਸ ਟਾਈਮ ਬਾਬਾ ਜੀ ਬੰਦੀ, ਇਹਨੂੰ ਬੰਦੀ ਵੀ ਨਹੀਂ ਕਹਿ ਸਕਦੇ, ਖੁੱਲ੍ਹਾ ਹੀ ਆ।
ਜੀ।
ਇਹਨੂੰ ਹੁਣ ਵੀ ਖੋਲ ਦਈਏ ਸਾਨੂੰ ਕੋਈ ਪ੍ਰੋਬਲਮ, ਸਾਡੇ ਨਾਲ ਹੀ ਬੈਠਾ ਰਹੂਗਾ।
ਹਾਂ।
ਪਰ ਇਹ ਹੈ ਕਿ ਕਿਸੇ ਜੇ ਉੱਡ ਕੇ ਵੱਜਿਆ ਤੇ ਕਿਸੇ ਚੁੰਝ ਨਾ ਮਾਰਦੇ।